ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਸੋਇਆਬੀਨ ਦੀਆਂ ਬੜੀਆਂ, ਜਿਹਨੂੰ soya chunks ਵੀ ਬੋਲਿਆ ਜਾਂਦਾ। ਇੱਕ ਅਲੱਗ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ, ਜਿਹਦੇ ਨਾਲ ਜਿਹੜਾ ਇਹਦਾ ਸਵਾਦ ਹੈ ਸਬਜ਼ੀ ਦਾ ਦੁੱਗਣਾ ਹੋ ਜਾਊਗਾ। ਬਿਲਕੁਲ ਵੀ ਔਖੀ ਨਹੀਂ ਹੈਗੀ ਰੈਸਪੀ ਤੇ ਕੋਈ ਆਪਾਂ ਨੂੰ ਬਹੁਤੇ ਮਸਾਲਿਆਂ ਦੀ ਲੋੜ ਨਹੀਂ ਹੈਗੀ, ਬਿਲਕੁਲ ਆਪਾਂ ਸਿੰਪਲ ਬਣਾ ਕੇ ਤਿਆਰ ਕਰਾਂਗੇ। ਸੋ ਵੀਡੀਓ ਤੇ ਐਂਡ ਤੱਕ ਬਣੇ ਰਹੋ। ਲਓ ਜੀ, ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਇਆ ਸੀ ਵਿੱਚ ਬੜੀਆਂ ਨੂੰ। ਇੱਕ ਵਾਟੀ ਬੜੀਆਂ ਦੀ ਲਈ ਆ, ਤੁਸੀਂ ਆਪਣੇ ਹਿਸਾਬ ਨਾਲ ਲੈਣੀ ਆ ਤੇ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਤਾਂ ਕਿ ਇਹ ਸੌਫਟ ਹੋ ਜਾਣ, ਨਰਮ ਹੋ ਜਾਣ। ਤੇ ਉੱਤੋਂ ਆਪਾਂ ਉਬਾਲਣ ਤੋਂ ਬਾਅਦ ਇਹਨੂੰ ਅੱਧਾ ਘੰਟਾ ਘੱਟੋ ਘੱਟ ਢੱਕ ਕੇ ਰੱਖਣਾ ਤਾਂ ਕਿ ਇਹ ਅੰਦਰ ਤੱਕ ਨਰਮ ਹੋ ਜਾਣ। ਜਦੋਂ ਤੱਕ ਆਪਣੀਆਂ ਬੜੀਆਂ ਭਿੱਜੀਆਂ ਹੋਈਆਂ ਨੇ, ਨਰਮ ਹੁੰਦੀਆਂ ਨੇ, ਉਦੋਂ ਤੱਕ ਆਪਾਂ ਇੱਧਰ ਤਿਆਰੀ ਕਰ ਲੈਂਦੇ ਹਾਂ। ਅਦਰਕ ਲਸਣ ਲਿਆ ਤੇ ਹਰੀ ਮਿਰਚ ਲਈ ਆ, ਤਿੰਨ ਕੁ ਲਈਆਂ ਨੇ ਸੁੱਕੀਆਂ ਲਾਲ ਮਿਰਚਾਂ। ਤੁਸੀਂ ਇਹਦੀ ਥਾਂ ਤੇ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਲੈਣਾ। ਜੇ ਕੁਛ ਨਹੀਂ ਹੈਗਾ, ਕੱਲਾ ਲਸਣ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਘੱਟ ਤੋਂ ਘੱਟ ਮਸਾਲਿਆਂ ਨਾਲ ਸਬਜ਼ੀ ਬਣਾਵਾਂਗੇ ਤਾਂ ਜ਼ਿਆਦਾ ਸਵਾਦ ਬਣਦੀ ਆ। ਕੱਲੀ ਲਸਣ ਹੀ ਹਜ਼ਾਰਾਂ ਮਸਾਲਿਆਂ ਦਾ ਕੰਮ ਕਰ ਦਿੰਦੀ ਆ। ਜੇ ਤੁਸੀਂ ਖਾਂਦੇ ਹੋ ਤਾਂ ਜ਼ਰੂਰ ਪਾਇਓ। ਲੋ ਜੀ, ਬੜੀਆਂ ਨੂੰ ਮੈਂ ਚੰਗੀ ਤਰ੍ਹਾਂ ਨਿਚੋੜ ਕੇ ਰੱਖ ਲਿਆ। ਉਹ ਪਾਣੀ ਕੱਢ ਕੇ ਆਪਾਂ ਹੋਰ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਲਈਆਂ ਸੀ ਤੇ ਨਿਚੋੜਤੀਆਂ। ਇੱਕ ਚਮਚਾ ਇੱਥੇ ਹਲਦੀ ਦਾ ਪਾਇਆ ਮੈਂ, ਥੋੜ੍ਹੀ ਜਿਹੀ ਹਲਦੀ ਮੈਂ ਹੋਰ ਪਾਤੀ, ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਆ। ਅੱਧਾ ਕੁ ਚਮਚ ਲਾਲ ਮਿਰਚ ਦਾ ਪਾਇਆ, ਇੱਕ ਚਮਚਾ ਆਪਾਂ ਪਾ ਦਾਂਗੇ ਲੂਣ ਦਾ। ਇਹ ਮੇਰੇ ਕੋਲੇ ਸੇਂਦਾ ਲੂਣ ਆ, ਜ਼ਿਆਦਾ ਖਾਰਾ ਨਹੀਂ ਹੈਗਾ, ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ, ਘਰੇ ਪੀਸਿਆ ਹੋਇਆ। ਜਿਹੜਾ ਆਪਾਂ ਬਾਜ਼ਾਰ ਤੋਂ ਸੇਂਦਾ ਲੂਣ ਲੈ ਕੇ ਆਉਂਦੇ ਹਾਂ, ਉਹ ਥੋੜ੍ਹਾ ਜਿਹਾ ਹੁੰਦਾ ਖਾਰਾ, ਪਰ ਇਹ ਖਾਰਾ ਨਹੀਂ ਹੈਗਾ। ਅੱਧਾ ਚਮਚ ਮੈਂ ਪਾਇਆ ਸੁੱਕੇ ਧਨੀਏ ਦਾ ਤੇ ਜੀਰੇ ਦਾ। ਇਹ ਮੇਰੇ ਕੋਲੇ ਭੁੰਨ ਕੇ ਪਾਊਡਰ ਬਣਿਆ ਹੋਇਆ ਸੀ, ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਵੀ ਘਰ ਦਾ ਪੀਸਿਆ ਹੋਇਆ ਲੂਣ ਆ। ਲਓ ਜੀ, ਨਾਲ ਹੀ ਆਪਾਂ ਤਾਜ਼ਾ ਜੰਮਿਆ ਹੋਇਆ ਦਹੀਂ ਪਾਵਾਂਗੇ ਇਹਦੇ ਵਿੱਚ। ਜੇ ਤੁਹਾਡੇ ਕੋਲੇ ਦਹੀਂ ਖੱਟਾ ਤਾਂ ਫਿਰ ਤੁਸੀਂ ਘੱਟ ਪਾਇਓ, ਜੇ ਤਾਜ਼ਾ ਜੰਮਿਆ ਹੋਇਆ ਤਾਂ ਤੁਸੀਂ ਤਿੰਨ ਕੁ ਚਮਚੇ ਪਾ ਲੈਣੇ ਨੇ, ਬਾਕੀ ਆਪਣਾ ਹਿਸਾਬ ਕਿਤਾਬ ਆ ਜਿੰਨਾ ਕੁ ਤੁਸੀਂ ਖੱਟਾ ਖਾਂਦੇ ਹੋ। ਤੇ ਇਹਨੂੰ ਆਪਾਂ ਮੈਰੀਨੇਟ ਕਰਕੇ ਰੱਖ ਦਾਂਗੇ। ਇੱਕ ਚਮਚਾ ਆਪਾਂ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ ਜਿਹੜਾ ਆਪਾਂ ਤਾਜ਼ਾ ਕੁੱਟਿਆ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਰਲਾ ਕੇ ਰੱਖ ਦੇਣਾ। ਜੇ ਤੁਸੀਂ ਇੱਥੇ ਅਦਰਕ ਲਸਣ ਨਹੀਂ ਖਾਂਦੇ, ਅਦਰਕ ਤਾਂ ਸਾਰੇ ਲੋਕ ਖਾਂਦੇ ਆ, ਲਸਣ ਨਹੀਂ ਖਾਂਦੇ, ਤਾਂ ਤੁਸੀਂ ਥੋੜ੍ਹਾ ਜਿਹਾ ਬੇਸਣ ਪਾ ਸਕਦੇ ਹੋ, ਅੱਧਾ ਕੁ ਚਮਚ। ਉਹਦੇ ਨਾਲ ਵੀ ਜਿਹੜਾ ਇਹਦਾ ਸਬਜ਼ੀ ਦਾ ਸਵਾਦ ਆ ਬਹੁਤ ਵਧੀਆ ਆਉਂਦਾ। ਲਓ ਜੀ, ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਤੇ ਆਪਾਂ ਬਾਲਦੇ ਹਾਂ ਚੁੱਲ੍ਹੇ ਦੇ ਵਿੱਚ ਅੱਗ। ਥੱਲੇ ਫੂਸ ਰੱਖ ਲਿਆ, ਉਸ ਤੋਂ ਬਾਅਦ ਮੈਂ ਲੱਕੜ ਰੱਖ ਲਈ ਤੇ ਉੱਪਰ ਆਪਾਂ ਰੱਖਾਂਗੇ ਗੋਹੇ। ਚੁੱਲ੍ਹੇ ਤੇ ਮੱਠੀ ਮੱਠੀ ਅੱਗ ਤੇ ਬਣਿਆ ਹੋਇਆ ਖਾਣਾ, ਬਾਕੀ ਖੁੱਲ੍ਹੇ ਦੇ ਵਿੱਚ ਬਣਾਉਂਦੇ ਆ ਤਾਂ ਹੋਰ ਨਜ਼ਾਰਾ। ਗੋਹਿਆਂ ਨੂੰ ਰੱਖ ਲੈਣਾ ਆਪਾਂ ਸਾਈਡ ਜੀ ਤੇ, ਕੁਛ ਉੱਤੇ ਰੱਖ ਦਾਂਗੇ।
ਲਓ ਜੀ, ਕਾਫੀ ਸਾਰਾ ਫੂਸ ਮੈਂ ਹੋਰ ਪਾਤਾ ਤਾਂ ਕਿ ਜਿਹੜੀ ਅੱਗ ਆ ਛੇਤੀ ਮੱਚ ਪਏ ਤੇ ਸੌਖੀ ਮੱਚੇ, ਕਿਉਂਕਿ ਕਈ ਵਾਰੀ ਫੂਸ ਜਿਹਦਾ ਧੂੰਆਂ ਵੀ ਹੋ ਜਾਂਦਾ। ਸਰ੍ਹੋਂ ਦਾ ਛੱਲੜ ਆ ਇਹ। ਅੱਗ ਬਾਲ ਕੇ ਕੜਾਹੀ ਆਪਾਂ ਰੱਖ ਲਈ ਆ, ਧੋ ਕੇ ਥੱਲੇ ਮਿੱਟੀ ਲਾਈ ਹੋਈ ਆ ਤੇ ਇਹਦੇ 'ਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੁਸੀਂ ਜਿਹੜਾ ਵੀ ਘਿਓ ਤੇਲ ਖਾਂਦੇ ਹੋ ਪਾ ਸਕਦੇ ਹੋ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਉਦੋਂ ਤੱਕ ਇਹ ਮੈਂ ਤਿੰਨ ਚਾਰ ਪਿਆਜ਼ ਲਏ ਨੇ ਮੀਡੀਅਮ ਜਿਹੀ ਸਾਈਜ਼ ਦੇ, ਉਹਨੂੰ ਆਪਾਂ ਚੌਪ ਕਰ ਲਿਆ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚ ਜੀਰੇ ਦਾ। ਸਿਰਫ ਸਿੰਪਲ ਤੜਕਾ ਲਾਵਾਂਗੇ ਜੀਰੇ ਦਾ ਹੀ। ਤੁਸੀਂ ਚਾਹੋ ਇਹਦੇ 'ਚ ਸੁੱਕੀਆਂ ਲਾਲ ਮਿਰਚਾਂ ਵੀ ਪਾ ਸਕਦੇ ਹੋ, ਥੋੜ੍ਹੀ ਜਿਹੀ ਰਾਈ ਪਾ ਸਕਦੇ ਹੋ ਤੇ ਇੱਕ ਚਮਚਾ ਸੁੱਕੇ ਧਨੀਏ ਦਾ ਵੀ ਪਾ ਸਕਦੇ ਹੋ ਤੜਕੇ ਦੇ ਵਿੱਚ ਹੀ। ਪਰ ਆਪਾਂ ਇਹਨੂੰ ਬਿਲਕੁਲ ਸਿੰਪਲ ਬਣਾਵਾਂਗੇ ਕਿਉਂਕਿ ਗਰਮੀ ਆ, ਜ਼ਿਆਦੇ ਮਸਾਲਿਆਂ ਵਾਲਾ ਖਾਣਾ ਸਵਾਦ ਨਹੀਂ ਲੱਗਦਾ। ਨਾਲ ਹੀ ਆਪਾਂ ਪਿਆਜ਼ ਪਾਤਾ, ਇਹਨੂੰ ਆਪਾਂ ਭੁੰਨ ਲਾਂਗੇ, ਵਧੀਆ ਚੰਗੀ ਤਰ੍ਹਾਂ ਭੁੰਨ ਲਾਂਗੇ। ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਦੀ ਆ ਇਹ। ਸਿੰਪਲ ਸਬਜ਼ੀ ਨੂੰ ਆਪਾਂ ਅਲੱਗ ਤਰੀਕੇ ਨਾਲ ਬਣਾ ਸਕਦੇ ਹਾਂ ਤੇ ਇਹਦਾ ਜਿਹੜਾ ਸਵਾਦ ਆ ਦੁੱਗਣਾ ਹੋਊਗਾ ਸਿੰਪਲ ਸਬਜ਼ੀ ਨਾਲੋਂ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਬੜੀਆਂ ਦੇ ਵਿੱਚ ਹਲਕਾ ਜਿਹਾ ਕਸੈਲਾਪਣ ਹੁੰਦਾ, ਜਿਹਨੂੰ ਆਪਾਂ ਕੌੜਾ ਵੀ ਕਹਿ ਸਕਦੇ ਹਾਂ, ਉਹਨੂੰ ਇਹ ਬੀਟ ਕਰ ਦਿੰਦਾ। ਬਿਲਕੁਲ ਮੈਰੀਨੇਟ ਕੀਤਾ ਹੋਇਆ ਨੌਨ ਵੈਜ ਦੀ ਤਰ੍ਹਾਂ ਇਹ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਤੇ ਬਾਕੀ ਇਹਦੇ 'ਚ ਗੁਣ ਨੇ ਜਿਹੜੇ ਉਹ ਵੀ ਨੌਨ ਵੈਜ ਵਰਗੇ ਹੁੰਦੇ ਨੇ, ਬਹੁਤ ਸਾਰਾ ਪ੍ਰੋਟੀਨ ਹੁੰਦਾ। ਜਿਹੜੇ ਲੋਕ ਨਹੀਂ ਖਾਂਦੇ ਉਹਨਾਂ ਨੂੰ, ਨੌਨ ਵੈਜ ਨਹੀਂ ਖਾਂਦੇ, ਉਹਨਾਂ ਨੂੰ ਇਹ ਬੜੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਇਹਦਾ ਚੂਰਾ ਵੀ ਆਉਂਦਾ, ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਜ਼ਰੂਰ ਦਿਆ ਕਰੋ ਇਹ। ਪਿੰਡਾਂ ਦੇ ਵਿੱਚ ਤਾਂ, ਮਾਲਵੇ ਦੇ ਪਿੰਡਾਂ 'ਚ ਤਾਂ ਇਹਨੂੰ ਮੀਟ ਬੜੀਆਂ ਵੀ ਬੋਲਿਆ ਜਾਂਦਾ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਜਿਹੜੇ ਆਪਾਂ ਆਲੂ ਕੱਟੇ ਸੀ ਬਰੀਕ ਬਰੀਕ, ਇਹਨੂੰ ਮੈਂ ਭਿਉਂ ਕੇ ਰੱਖਤਾ ਸੀ ਤਾਂ ਕਿ ਕਾਲੇ ਨਾ ਹੋਣ। ਅਦਰਕ ਲਸਣ ਦਾ ਪੇਸਟ ਵੀ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਆਲੂ ਪਾਤੇ, ਇਹਨੂੰ ਆਪਾਂ ਭੁੰਨ ਲਾਂਗੇ ਦੋ ਤਿੰਨ ਮਿੰਟ ਕਿਉਂਕਿ ਇਹ ਗਿੱਲੇ ਸੀਗੇ, ਸੋ ਆਪਾਂ ਇਹਨੂੰ ਖੁੱਲ੍ਹਾ ਭੁੰਨਿਆ। ਹੁਣ ਆਪਾਂ ਇਹਨੂੰ ਉੱਪਰ ਤੋਂ ਢੱਕ ਦਿਆਂਗੇ। ਹਲਕੇ ਜਿਹੇ ਸੌਫਟ ਵੀ ਹੋ ਜਾਣਗੇ ਤੇ ਫਿਰ ਇਹ ਭੁੱਜ ਵੀ ਜਾਣਗੇ, ਤਾਂ ਇਹਦੇ ਨਾਲ ਭੁੰਨਿਆ ਹੋਇਆ ਆਲੂਆਂ ਦਾ ਬਹੁਤ ਜ਼ਿਆਦਾ ਵਧੀਆ ਸਵਾਦ ਆਉਂਦਾ ਹੈ ਸਬਜ਼ੀ ਦੇ ਵਿੱਚੋਂ। ਲਓ ਜੀ, ਦੋ ਮਿੰਟ ਹੋਰ ਹੋ ਗਏ ਸੀ ਢਕੇ ਹੋਇਆ। ਤਕਰੀਬਨ ਮੈਂ ਇਹਨੂੰ ਪੰਜ ਕੁ ਮਿੰਟ ਆਲੂਆਂ ਨੂੰ ਭੁੰਨ ਲਿਆ ਸਾਰਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੜੀਆਂ। ਅੱਧਾ ਘੰਟਾ ਆਪਾਂ ਇਹਨਾਂ ਨੂੰ ਮੈਰੀਨੇਟ ਕਰਕੇ ਰੱਖਿਆ, ਤੁਸੀਂ ਇਹਨੂੰ ਘੰਟਾ ਵੀ ਰੱਖ ਸਕਦੇ ਹੋ। ਤੇ ਤੁਸੀਂ ਚਾਹੋ ਇਹ ਸਬਜ਼ੀ ਦੇ ਵਿੱਚ ਟਮਾਟਰ ਪਾ ਸਕਦੇ ਹੋ, ਪਰ ਆਪਾਂ ਦਹੀਂ ਪਾਈ ਹੈ ਇਸ ਕਰਕੇ ਮੈਂ ਨਹੀਂ ਪਾਏ। ਜਿੰਨਾ ਕੁ ਤੁਸੀਂ ਖੱਟਾ ਖਾਣਾ ਪਸੰਦ ਕਰਦੇ ਹੋ ਉਨਾ ਕੁ ਤੁਸੀਂ ਪਾ ਸਕਦੇ ਹੋ। ਆਪਾਂ ਨੋਰਮਲ ਜਿਹਾ ਖਾਂਦੇ ਹਾਂ, ਬਹੁਤਾ ਖੱਟਾ ਨਹੀਂ ਖਾਂਦੇ, ਸੋ ਮੈਂ ਟਮਾਟਰ ਨਹੀਂ ਪਾਇਆ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਹਿਲਾ ਹਿਲਾ ਕੇ। ਉੱਪਰ ਤੋਂ ਆਪਾਂ ਢੱਕ ਦਾਂਗੇ, ਜਿਹੜੀ ਦਹੀਂ ਆ ਉਹ ਪਾਣੀ ਛੱਡ ਜੂਗੀ। ਜਿਹੜੀ ਅੱਗ ਆਪਾਂ ਮੀਡੀਅਮ ਰੱਖਣੀ ਆ, ਨਹੀਂ ਤਾਂ ਇਹਨੇ ਥੱਲੇ ਲੱਗ ਜਾਣਾ। ਲਓ ਜੀ, ਆਪਾਂ ਦੁਬਾਰਾ ਚੈੱਕ ਕਰ ਲੈਂਦੇ ਹਾਂ।
ਤੇ ਇਹਨੂੰ ਵੀ ਆਪਾਂ ਧੋ ਕੇ ਬਾਅਦ ਚੋਂ ਪਾਵਾਂਗੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਅੱਗ ਆ, ਬਿਲਕੁਲ ਮੈਂ ਮੀਡੀਅਮ ਜਿਹੀ ਅੱਗ ਤੇ ਭੁੰਨਿਆ ਤੇ ਦਹੀਂ ਨੇ ਬਿਲਕੁਲ ਪਾਣੀ ਛੱਡਤਾ, ਚੰਗੀ ਤਰ੍ਹਾਂ ਭੁੱਜ ਗਈ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਹੋਰ ਪਾ ਦਾਂਗੇ। ਬਹੁਤ ਵਧੀਆ ਸਬਜ਼ੀ ਦਾ ਰੰਗ ਆ ਗਿਆ ਆਪਣੀ ਦਾ, ਕਿਉਂਕਿ ਹਲਦੀ ਵਗੈਰਾ ਦਾ ਪੱਕਣਾ ਬਹੁਤ ਜ਼ਰੂਰੀ ਹੁੰਦਾ। ਤੇ ਇਹਦੇ 'ਚ ਵੀ ਆਪਾਂ ਪਾਣੀ ਘੋਲ ਕੇ ਪਾ ਦਿਆਂਗੇ ਸਾਰਾ, ਤਾਂ ਕਿ ਜਿਹੜਾ ਆਪਣਾ ਲੂਣ ਮਿਰਚ ਹਲਦੀ ਆ ਸਾਰਾ ਸਬਜ਼ੀ ਦੇ ਵਿੱਚ ਹੀ ਚਲਿਆ ਜਾਵੇ। ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਦੀ ਹੈ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਇੱਕ ਗਲਾਸ ਆਪਾਂ ਪਾਣੀ ਦਾ ਇਹਦੇ ਵਿੱਚ ਹੋਰ ਪਾ ਦਾਂਗੇ। ਪਹਿਲਾਂ ਆਪਾਂ ਇਹਨੂੰ ਚੈੱਕ ਕਰ ਲਾਂਗੇ ਜਿੰਨੀ ਕੁ ਤਰੀ ਰੱਖਣੀ ਆ। ਹੁਣ ਆਪਾਂ ਉਹ ਪਾ ਦਾਂਗੇ। ਪਹਿਲਾਂ ਵਾਲਾ ਪਾਣੀ ਆਪਾਂ ਹਿਲਾਇਆ ਨਹੀਂ ਸੀ ਤੇ ਹੁਣ ਵੀ ਆਪਾਂ ਪਾਣੀ ਨਹੀਂ ਹਿਲਾਉਣਾ, ਕਿਉਂਕਿ ਜਦੋਂ ਆਪਾਂ ਬਣੀ ਹੋਈ ਸਬਜ਼ੀ ਦੇ ਵਿੱਚ ਠੰਡਾ ਪਾਣੀ ਪਾਉਂਦੇ ਹਾਂ ਤਾਂ ਫਿਰ ਉਹਦਾ ਟੇਸਟ ਆ ਜਿਹੜਾ ਉਹ ਖਰਾਬ ਜਿਹਾ ਹੋ ਜਾਂਦਾ। ਸੋ ਇਹ ਪਾਣੀ ਨੂੰ ਗਰਮ ਹੋਣ ਦੇਣਾ। ਦੇਖ ਲਓ ਤੁਸੀਂ ਕਿੰਨਾ ਵਧੀਆ ਸਬਜ਼ੀ ਦਾ ਰੰਗ ਆਇਆ, ਜਿਹੜਾ ਤੇਲ ਆ ਸਬਜ਼ੀ ਨੇ ਛੱਡਤਾ ਸਾਰਾ। ਤੇ ਇਹਨੂੰ ਆਪਾਂ ਬੈਕ ਸਾਈਡ ਨਾਲ ਘੋਟ ਦਾਂਗੇ ਜਿਹੜੇ ਆਲੂ ਨੇ, ਤਾਂ ਕਿ ਉਹ ਮੈਸ਼ ਜੇ ਹੋ ਜਾਣ। ਤੁਸੀਂ ਆਲੂ ਵੱਧ ਘੱਟ ਪਾ ਸਕਦੇ ਹੋ, ਪਰ ਆਪਾਂ ਆਲੂ ਜ਼ਿਆਦਾ ਪਾਉਂਦੇ ਆ ਸਬਜ਼ੀ ਦੇ ਵਿੱਚ। ਤੁਸੀਂ ਬਿਨਾਂ ਆਲੂਆਂ ਤੋਂ ਵੀ ਬਣਾ ਸਕਦੇ ਹੋ ਇਹ ਸਬਜ਼ੀ ਨੂੰ, ਉਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਤੇ ਐਂਡ ਤੇ ਆਪਾਂ ਪਾਵਾਂਗੇ ਜੀ ਕਸੂਰੀ ਮੇਥੀ, ਬਿਲਕੁਲ ਥੋੜ੍ਹੀ ਜਿਹੀ। ਇਹਦੇ ਨਾਲ ਇਹ ਸਬਜ਼ੀ ਆ ਜਿਹੜੀ ਬਹੁਤ ਜ਼ਿਆਦਾ ਸਵਾਦ ਲੱਗੂਗੀ। ਤੁਸੀਂ ਇਸ ਸਬਜ਼ੀ ਨੂੰ ਚਾਵਲ ਵਗੈਰਾ ਦੇ ਨਾਲ ਖਾ ਸਕਦੇ ਹੋ, ਰੋਟੀ ਨਾਲ, ਨਾਨ ਨਾਲ, ਜਿਹਦੇ ਨਾਲ ਵੀ ਤੁਹਾਨੂੰ ਪਸੰਦ ਆ ਖਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ। ਲਓ ਜੀ, ਚੈੱਕ ਕਰ ਲੈਂਦੇ ਆਪਾਂ। ਦੇਖ ਲਓ ਤੁਸੀਂ ਕਿੰਨੀ ਵਧੀਆ ਸਬਜ਼ੀ ਬਣੀ ਆ। ਸਾਰਾ ਜਿਹੜਾ ਤੇਲ ਆ ਉੱਤੇ ਆ ਗਿਆ ਸਬਜ਼ੀ ਦੇ। ਸੰਘਣੀ ਪਤਲੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਤੇ ਉੱਪਰ ਆਪਾਂ ਪਾਵਾਂਗੇ ਦੇਸੀ ਘਿਓ, ਜਿਹਦੇ ਬਿਨਾਂ ਸਬਜ਼ੀ ਅਧੂਰੀ ਆ। ਤੁਸੀਂ ਮੱਖਣ ਵੀ ਪਾ ਸਕਦੇ ਹੋ। ਤਿਆਰ ਆ ਆਪਣੀ ਸੋਇਆਬੀਨ ਬੜੀਆਂ ਦੀ ਸਬਜ਼ੀ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੀ ਬਣੀ ਤੁਹਾਡੀ ਇਹ ਸਬਜ਼ੀ। ਥੋੜ੍ਹੇ ਜਿਹੇ ਵੱਖਰੇ ਤਰੀਕੇ ਨਾਲ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। Thank you.